ਮੇਰਾ ਨਾਮ ਡਾਕਟਰ ਲੂਕਸ ਮਸੀਹ, General Secretary, Global Christian Action Committee Punjab. ਪਹਿਲਾਂ ਤੇ ਤੁਹਾਡੇ ਮਾਧਿਅਮ ਤੋਂ ਔਰ ਤੁਹਾਨੂੰ ਵੀ ਸਭਨਾਂ ਨੂੰ ਕ੍ਰਿਸਮਸ ਦੀਆਂ ਔਰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ। ਅੱਜ ਤੁਹਾਨੂੰ ਬੁਲਾਉਣ ਦਾ ਸਾਡਾ ਮਕਸਦ ਇਹ ਆ ਕਿ ਜੋ ਬੀਤੇ ਸਮੇਂ ਦੇ ਵਿੱਚ ਤੁਸੀਂ ਸੋਸ਼ਲ ਮੀਡੀਆ ਤੇ ਆਪ ਵੀ ਕਵਰ ਕੀਤਾ ਔਰ ਸੁਣਿਆ ਵੀ ਹੋਣਾ ਕਿ ਕ੍ਰਿਸਮਸ ਮਨਾਇਆ ਗਿਆ ਜਲੰਧਰ ਦੇ ਵਿੱਚ, ਜਿਹਦੇ ਵਿੱਚ ਸੈਲੀਬ੍ਰਿਟੀ ਆਏ ਔਰ ਸੈਲੀਬ੍ਰਿਟੀ ਨੇ ਆ ਕੇ ਜੋ ਸਾਡੀ ਪਵਿੱਤਰ ਸ਼ਾਸਤਰ ਬਾਈਬਲ ਦੇ ਖਿਲਾਫ ਔਰ ਸਾਡੇ ਧਰਮ ਦੇ ਖਿਲਾਫ ਜੋ ਉਹਨਾਂ ਨੇ ਟਿੱਪਣੀਆਂ ਕੀਤੀਆਂ, ਕਮੇਡੀ ਕੀਤੀ, ਉਹ ਬੜੀ ਸ਼ਰਮਨਾਕ ਆ। ਔਰ ਉਹਦੇ ਵਿੱਚ ਚੱਲਦਿਆਂ ਇਹ ਤੇ ਜਿਹੜੀ ਸੈਲੀਬ੍ਰਿਟੀ ਜੋ ਕਰ ਗਏ, ਉਸ ਤੋਂ ਬਾਅਦ ਅਪੋਸਟਲ ਅੰਕੁਰ ਨਰੂਲਾ ਜੀ, ਜੋ ਫਾਊਂਡਰ ਨੇ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ, ਉਹਨਾਂ ਨੇ ਲਾਈਵ ਦੇ ਵਿੱਚ ਥੋੜੀ ਜਿਹੀ ਤਾੜਨਾ ਦਿੱਤੀ ਔਰ ਉਸੇ ਤਾੜਨਾ ਨੂੰ ਲੈ ਕੇ ਜਿਹੜਾ ਵਾ ਟੀਮ ਪ੍ਰੋਫਟ ਬਜਿੰਦਰ ਸਿੰਘ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਜਲੰਧਰ ਦੇ ਵਿੱਚ। ਔਰ ਜਲੰਧਰ ਦੇ ਵਿੱਚ ਜਿਹੜੀ ਉਹ ਪ੍ਰੈਸ ਕਾਨਫਰੰਸ ਕੀਤੀ ਗਈ, ਉਹਦੇ ਵਿੱਚ ਮੈਂ ਦੱਸਣਾ ਚਾਹਾਂਗਾ ਕਿ ਕੇਵਲ ਇੱਕ ਹੀ ਕ੍ਰਿਸਚਨ ਉਹਦੇ ਵਿੱਚ ਬੈਠਾ ਸੀ ਔਰ ਬਾਕੀ ਨਾਨ ਕ੍ਰਿਸਚਨ। ਔਰ ਸਭ ਤੋਂ ਪਹਿਲਾਂ ਮੈਂ ਇਹ ਗੱਲ ਕਰਨੀ ਚਾਹਾਂਗਾ ਕਿ ਜਿਹੜੀ ਪੀਸੀ ਹੁੰਦੀ ਆ, ਪ੍ਰੈਸ ਕਾਨਫਰੰਸ ਹੁੰਦੀ ਆ, ਉਹ ਕੌਮ ਦੇ ਜਿਹੜੇ ਮੋਤਬਰ ਵਿਅਕਤੀ ਹੁੰਦੇ ਆ, ਉਹ ਕਰਦੇ ਆ। ਔਰ ਨਾਨ ਕ੍ਰਿਸਚਨ ਕਦੀ ਵੀ ਮੋਤਬਰ ਨਹੀਂ ਹੁੰਦੇ। ਔਰ ਜੇ ਉਹਨਾਂ ਨੂੰ ਸ਼ੌਂਕ ਆ ਕਿ ਅਸੀਂ ਮੋਤਬਰੀ ਕਰਨੀ ਆ, ਤੇ ਉਹ ਪਹਿਲਾਂ ਆਪਣਾ ਢਾਂਚਾ ਠੀਕ ਕਰਨ, ਆਪਣੇ ਨਾਮ ਕ੍ਰਿਸਚੀਅਨਿਟੀ ਦੇ, ਬਾਈਬਲ ਦੇ ਅਕੋਰਡਿੰਗ ਰੱਖਣ ਔਰ ਫਿਰ ਅੱਗੇ ਜਿਹੜੀ ਆ ਚੱਲਣ ਸਾਡੇ ਨਾਲ ਡਿਬੇਟ ਕਰਨ ਵਾਸਤੇ। ਔਰ ਉਸ ਤੋਂ ਬਾਅਦ ਕੁਛ ਉਹ ਗੱਲਾਂ ਕਰਕੇ ਗਏ, ਪੁਰਾਣੀਆਂ ਨਵੀਆਂ। ਉਹ ਗੱਲ ਤੋਂ ਬਾਅਦ ਅਸੀਂ ਇੱਕ press conference Global Christian Action Committee ਵੱਲੋਂ ਕੀਤੀ ਗਈ। ਔਰ ਜਦੋਂ ਸੋਸ਼ਲ ਮੀਡੀਆ ਤੇ ਅਸੀਂ ਸਾਰਾ ਕੁਝ ਸਟੱਡੀ ਕੀਤਾ ਕਿ ਸਾਡੇ ਜਿਹੜੇ ਸਮਾਜ ਦੇ ਵਿੱਚ, ਸਾਡੇ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਰੋਸ ਸੀ ਕਿ ਇਹ ਗਲਤ ਹੋਇਆ। ਈਵਨ ਕਿ ਬੱਚਾ ਬੱਚਾ ਵੀ ਇਸ ਚੀਜ਼ ਦਾ ਜਾਣੂ ਆ ਕਿ ਜਿਹੜੀਆਂ ਚੀਜ਼ਾਂ ਸੈਲੀਬ੍ਰਿਟੀ ਕਰਕੇ ਗਏ ਚਰਚ ਦੇ ਵਿੱਚ, ਔਰ ਉਹ ਜਿਹੜੀਆਂ ਚੀਜ਼ਾਂ ਵਾ ਬਿਲਕੁਲ ਸਾਡੇ ਧਰਮ ਦੇ ਖਿਲਾਫ ਆ। ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਬੀਤੇ ਸਮੇਂ ਦੇ ਵਿੱਚ ਦੁਸਹਿਰਾ ਲੰਘ ਕੇ ਗਿਆ, ਉਸ ਤੋਂ ਪਹਿਲਾਂ ਰਾਮਲੀਲਾ ਦੀਆਂ ਸਟੇਜਾਂ ਲੱਗਦੀਆਂ ਔਰ ਉੱਥੇ ਵੀ ਜਦੋਂ ਗਲਤ ਮਲਤ ਗਾਣੇ ਲਾ ਕੇ ਡਾਂਸ ਕੀਤਾ ਜਾਂਦਾ ਸੀਗਾ ਔਰ ਜਿਹੜੇ ਸਮਾਜ ਦੇ ਸਹੀ ਸੇਧ ਦੀ।